ਹੁਣ ਕਈ ਕਹਿੰਦੇ ਮੈਨੂੰ ਆਲਸ ਬੜਾ ਪੈਂਦਾ, ਦਲਿੱਦਰ ਬੜਾ ਪੈਂਦਾ, ਸੁਸਤੀ ਪੈਂਦੀ, ਸਰੀਰ ਡਿੱਗਿਆ ਜਾ ਰਹਿੰਦਾ। ਫਿਰ ਉਹ ਜਾਪ ਸਾਹਿਬ ਪੜੋ, ਪੰਜ ਕੁ ਪਾਠ ਜਾਪ ਸਾਹਿਬ ਦੇ ਥੋੜੇ ਇੱਕ ਦਿਨ ਕਰਕੇ ਦੇਖੋ ਨਾ ਆਏ ਫਿਰ ਉਹ ਉੱਡੇ ਨਹੀਂ, ਅਗਲਾ ਕਹੂ ਕੀ ਖਾਦਾ ਹੋਇਆ ਅੱਜ ਕੱਲ। ਇਸ ਕਰਕੇ ਉਹ ਵੀਰ ਰਸ ਮਹਾਰਾਜ ਨੇ ਜਿਹੜਾ ਬਖਸ਼ਿਸ਼ ਕੀਤਾ, ਉਹਦੇ ਕਰਕੇ ਵੀ ਕੀਤਾ ਵੀ ਜਿਹੜਾ ਕਲਯੁਗ ਹੈ ਨਾ, ਕਲਯੁਗ ਤੁਹਾਡੇ ਤੇ ਬੜਾ ਹਾਵੀ ਹੈ। ਕਲਯੁਗ ਨੂੰ ਵੀ ਥੋੜਾ ਪਰੇ ਕਰਨਾ। ਕਲਯੁਗ ਦਸਮ ਦੀ ਬਾਣੀ ਤੋਂ ਬਹੁਤ ਚੱਲਦਾ। ਇਹ ਮਾੜੀਆਂ ਚੀਜ਼ਾਂ ਆਧੀ ਵਿਆਧੀ ਉਪਾਧੀ ਸਾਰੀਆਂ ਚੱਲਦੀਆਂ ਨੇ। ਵਿੱਚੋਂ ਵਿੱਚ ਕਹੀ ਜਾਂਦੇ ਆ, ਸਾਨੂੰ ਆਹ ਹੋ ਗਿਆ, ਸਾਨੂੰ ਆਹ ਹੋ ਗਿਆ। ਬਾਪੂ ਨੇ ਕਿਹਾ ਸੀ ਆਹ ਬਾਣੀਆਂ ਪੜ੍ਹ ਲਿਓ, ਨਿਤਨੇਮ ਕਰ ਲਿਓ। ਜਦੋਂ ਗੁਰਬਾਣੀ ਦੀ ਗੱਲ ਆਈ ਜਾਪ ਸਾਹਿਬ ਦੀ, ਜਾਪ ਸਾਹਿਬ ਨੂੰ ਦੇਖ ਕੇ ਲੋਕ ਕੰਬਣ ਲੱਗ ਜਾਂਦੇ, ਇਹ ਜੀ ਔਖਾ ਹੈ, ਐ ਹੈ, ਓਂ ਹੈ। ਪਰ ਇਹ ਐਸਾ ਹੈ ਜਾਪ ਸਾਹਿਬ, ਜਿਵੇਂ ਕਹਿ ਲਓ ਨਾ ਐਂਟੀਬਾਇਓਟਿਕ ਦਵਾਈ, ਸਿਰ ਤੋਂ ਪੈਰਾਂ ਤੱਕ ਸਾਰੇ ਹੀ ਅਸਰ ਕਰ। ਹੁਣ ਜੇ ਸਰੀਰ ਕਿਸੇ ਦਾ ਫਿਣਸੀਆਂ ਨਾਲ ਭਰ ਜੇ ਤੇ ਉਹ ਕਹੇ ਡਾਕਟਰ ਸਾਹਿਬ ਇੰਨੀਆਂ ਫਿਣਸੀਆਂ ਤੇ ਇੰਨੀਆਂ ਹੀ ਗੋਲੀਆਂ ਦਿਓ, ਕਹੋ ਇੱਕ ਗੋਲੀ ਨਾਲ ਸਾਰੀਆਂ ਹਟ ਜਾਣਗੀਆਂ, ਇੰਨੀਆਂ ਗੋਲੀਆਂ ਦੀ ਕੀ ਲੋੜ ਤੈਨੂੰ? ਇਹ ਥੋੜੀ ਵੀ ਜਿੰਨੀਆਂ ਫਿਣਸੀਆਂ ਉਨੀਆਂ ਹੀ ਗੋਲੀਆਂ ਦੇਣੀਆਂ ਗਿਣ ਕੇ। ਇਹ ਤਾਂ ਖੂਨ ਦੀ ਖਰਾਬੀ ਹੈ, ਐਂਟੀਬਾਇਓਟਿਕ ਲੈ ਇੱਕ ਗੋਲੀ, ਇੱਕੋ ਗੋਲੀ ਹੈ, ਇੱਕੋ ਹੀ ਖਾਣੀ ਹੈ, ਤਿੰਨ ਦਿਨ ਖਾਣੀ ਹੈ। ਇਹ ਕਿੰਨੇ ਦੀਆਂ ਗੋਲੀਆਂ? ਡਾਕਟਰ ਕਹਿੰਦਾ ਇੱਕ ਗੋਲੀ ਪੱਚੀ ਰੁਪਏ ਦੀ ਆ, ਪੱਚੀ ਇਹ ਬੜੀ ਮਹਿੰਗੀ ਹੈ। ਕਹਿੰਦੇ ਵਾਹ, ਕੰਮ ਵੀ ਇਹਨਾਂ ਨੇ ਕਰ ਜਾਣਾ। ਸਾਲਟ ਜਿੰਨਾ ਮਹਿੰਗਾ ਉਨਾ ਵਧੀਆ, ਸਾਈਡ ਇਫੈਕਟ ਘੱਟ ਹੁੰਦਾ। ਇਹ ਜਾਪ ਸਾਹਿਬ ਜਿਹੜੀ ਚੀਜ਼ ਹੈ ਇਹ।